ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਹੋ ਰਹੀ ਜ਼ਿਮਨੀ ਚੋਣ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਗਰਮਾ ਚੁੱਕਿਆ ਹੈ। ਦੱਸ ਦਈਏ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਸੱਤਾਧਾਰੀ ਪਾਰਟੀ ਤੇ ਧੱਕੇਸ਼ਾਹੀ ਦੇ ਆਰੋਪ ਲਗਾਏ ਜਾ ਰਹੇ ਨੇ। ਜਵਾਹਰ ਕੈਂਪ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਧੱਕਾਸ਼ਾਹੀ ਕਰਨ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਲੀਡਰ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵੀ ਜਵਾਹਰ ਕੈਂਪ ਪੁੱਜੇ ਅਤੇ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਪਹੁੰਚ ਉਹਨਾਂ ਕਿਹਾ ਕਿ ਉਹਨਾਂ ਦੇ ਕਿਸੇ ਵਰਕਰ ਨਾਲ ਜੇਕਰ ਕੋਈ ਧੱਕਾ ਕੀਤਾ ਜਾਵੇਗਾ, ਉਹ ਬਰਦਾਸ਼ਤ ਨਹੀਂ ਹੋਵੇਗਾ।
ਗੱਲ ਇੰਨੀ ਆ, ਇਸ ਵੇਲੇ ਜਵਾਹਰ ਨਗਰ ਕੈਂਪ 'ਚ ਆਪਾਂ ਖੜੇ ਆ, ਜਿੱਥੇ ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ, ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ ਬਈ ਅਸੀਂ ਉੱਥੇ ਰਾਸ਼ਨ ਪਹੁੰਚਾਈਏ। ਪਰ ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ, ਜੋ ਭਗਵੰਤ ਮਾਨ ਨੇ ਜੋ ਰੀਤ ਪਾਈ ਆ, ਜਦੋਂ ਔਨ ਰਿਕਾਰਡ ਮੈਨੂੰ ਯਾਦ ਆ, ਮੈਂ ਉਸ ਵੇਲੇ ਗਿੱਦੜਬਾਹਾ ਇਲੈਕਸ਼ਨ ਸੀ, ਉਦੋਂ ਪਹਿਲਾਂ ਵੀ ਉਹ ਕਹਿੰਦੇ ਸੀ, ਕੀ ਕਹਿੰਦੇ ਸੀ ਇਲੈਕਸ਼ਨਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ, ਜਿਹੜਾ ਪੈਸੇ ਲਿਆਉਂਦਾ ਪੈਸਾ ਲੈ ਲਓ, ਆਟਾ ਲਿਆਉਂਦਾ ਆਟਾ ਲੈ ਲਓ, ਸਮਾਨ ਲਿਆਉਂਦਾ ਸਮਾਨ ਲੈ ਲਓ। ਕੀ ਕਿਹਾ ਸੀ ਉਹਨਾਂ ਨੇ? ਇਹੀ ਕਿਹਾ ਸੀ ਨਾ। ਹੁਣ ਭਾਈ ਜੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਦੇ ਕੋਲ ਆ, ਆਮ ਆਦਮੀ ਦੇ ਕੈਂਡੀਡੇਟ ਕੋਲ ਆ, ਤੇ ਆਪਾਂ ਲੈ ਲਓ,
ਬਾਜ਼ਾਰ ਚ ਆਇਆ ਬਾਜ਼ਾਰ।
ਆਪਾਂ ਨੂੰ ਕੋਈ ਤਕਲੀਫ ਆ? ਵੋਟ ਜਿਹੜੀ ਪਾਉਣੀ ਆ ਲੋਕਾਂ ਨੇ, ਉਹ ਇਹ ਆਟੇ ਨਾਲ ਨਹੀਂ ਪਾਉਣੀ, ਇਹ ਸੂਟਾਂ ਨਾਲ ਨਹੀਂ ਪਾਉਣੀ, ਇਹ ਪੈਸੇ ਨਾਲ ਨਹੀਂ ਪਾਉਣੀ, ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ। ਪਰ ਜਿਹੜਾ ਸਮਾਨ ਆ ਰਿਹਾ, ਇਹ ਸਮਾਨ ਆ ਜਿਹੜਾ, ਇਹ ਸਾਰਾ ਪੈਸਾ ਲੋਕਾਂ ਦਾ, ਇਹ ਸਰਕਾਰ ਦਾ ਪੈਸਾ ਏ, ਬੜੇ ਬੜੇ ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਏ, ਜਿਹੜਾ ਲੋਕਾਂ ਤੋਂ ਹੀ ਇੰਡਸਟਰੀ ਵਾਲਿਆਂ ਨੇ ਜਿਹੜੇ ਇਹਦੀ ਮਦਦ ਕਰ ਰਹੇ ਆ। ਤੇ ਮੈਂ ਕਹਿੰਦਾ ਸਾਰਿਆਂ ਨੂੰ, ਬਿਲਕੁਲ ਗਰੀਬ ਆਦਮੀ, ਆਮ ਆਦਮੀ ਦੁੱਗਣਾ ਤਿੱਗਣਾ ਸਮਾਂ ਤੇ ਜਾਣ ਦੋ। ਜਿਹੜਾ ਵੰਡਣ ਆ ਰਿਹਾ, ਜਿਹੜਾ ਵੰਡਣ ਆ ਰਿਹਾ ਉਹ ਵੀ ਸਾਡੇ ਚੋਂ ਆ ਨਾ, ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ। ਜੇ ਕਿਸ ਦੇ ਘਰੇ, ਮੈਂ ਕਹਿੰਦਾ ਇਹ ਗਈ, ਪਰ ਇਹ ਕਰੋੜ ਅਰੋੜਾ ਕੈਂਡੀਡੇਟ ਆ ਜਿਹਦੇ ਘਰੋਂ ਇਹ ਆਟਾ ਆ ਰਿਹਾ, ਦਾਲ ਆ ਰਹੀ ਆ, ਬੈਗ ਆ ਰਹੇ ਆ, ਪੈਸਾ ਆ ਰਿਹਾ, ਸ਼ਰਾਬ ਆ ਰਹੀ ਆ, ਭਰ ਭਰ ਰੱਖੋ ਅੰਦਰ, ਦੋ ਦੋ ਮਹੀਨੇ ਦਾ ਸਟੋਰ ਕਰੋ ਅੰਦਰ। ਇਸ ਕਰਕੇ ਕਿਸੇ ਨੂੰ ਵੀ, ਮੈਂ ਸਮਝਦਾ ਕਾਂਗਰਸ ਨੂੰ ਵੀ, ਮੈਂ ਆਪਣੀ ਪਾਰਟੀ ਵਾਲੇ ਵੀ, ਇਹ ਕਿਸੇ ਨੂੰ ਨਾ ਰੋਕੋ। ਵੋਟ ਜਿਹੜੀ ਪਾਉਣੀ ਆ ਉਹ ਕਿਸੇ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ, ਵੋਟ ਕਿਸੇ ਨੇ ਨਹੀਂ। ਲੋਕੀ ਸਿਆਣੇ ਨੇ, ਲੋਕਾਂ ਨੂੰ ਪਤਾ ਵੀ ਇਹਨਾਂ ਨੇ ਦੁਬਾਰਾ ਆਉਣਾ। ਇਸ ਕਰਕੇ ਠੰਡਾ ਸੰਜੀਵ ਅਰੋੜੇ ਦਾ, ਜਿਹੋ ਜਿਹੀਆਂ ਜਿਹੋ ਜਿਹੇ ਕਮਰਿਆਂ 'ਚ ਉਹ ਰਹਿੰਦੇ ਆ, ਅਲੀਸ਼ਾਨ, ਜਿਹੋ ਜਿਹੇ ਫਾਈਵ ਸਟਾਰਾਂ 'ਚ ਆਮ ਆਦਮੀ ਪਾਰਟੀ ਰਹਿੰਦੀ ਆ, ਉੱਥੋਂ ਇਹ ਸਾਰਾ ਮਾਲ ਆ ਰਿਹਾ। ਇਹਨੂੰ ਘਰਾਂ 'ਚ ਆਉਣ ਦਿਓ। ਇਹ ਸਾਰੇ ਗਰੀਬ ਆਦਮੀ ਦਾ, ਉਹਨੂੰ ਤਾਂ ਦੁਬਾਰਾ ਤਾਂ ਇਹਨਾਂ ਨੇ ਹਜ਼ਾਰ ਰੁਪਈਆ ਦੇਣਾ ਨਹੀਂ, ਕੱਖ ਨਹੀਂ ਦੇਣਾ ਇਹਨਾਂ ਨੇ, ਪੈਨਸ਼ਨ ਪੈਨਸ਼ਨ ਪੱਚੀ ਸੌ ਨਹੀਂ ਦੇਣੀ। ਆਹੀ ਸਮਾਨ ਆ, ਵਧੀਆ ਸੂਟ ਜਿਹੇ ਜਿਹੇ ਆਪ ਪਾਉਂਦੇ ਆ ਸੰਜੀਵ ਅਰੋੜਾ ਦੇ ਪਰਿਵਾਰ, ਉਹੋ ਜਿਹੇ ਸੂਟ ਆ ਰਹੇ ਆ, ਉਹੋ ਜਿਹੀਆਂ ਸਾੜੀਆਂ ਆ ਰਹੀਆਂ। ਇਸ ਕਰਕੇ ਇਹ ਮਲਾਈ ਆ, ਇਹ ਜਿੰਨਾ ਚਿਰ ਦੋ ਦਿਨ ਮਿਲਦੀ ਆ, ਇਹ ਮਲਾਈ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਬਿੱਟੂ ਜੀ, ਕਾਂਗਰਸ ਉਮੀਦਵਾਰ ਜਿਹੜੇ ਆਸ਼ੂ ਜੀ ਆ, ਉਹ ਕਹਿੰਦੇ ਜਿਹੜੇ ਮੁੰਡੇ ਨੇ ਸ਼ਿਕਾਇਤ ਕੀਤੀ ਆ ਉਹਦੇ ਤੇ ਹੀ ਕਾਰਵਾਈ ਪੁਲਿਸ ਕਰ ਰਹੀ ਹੈ।
ਅੱਛਾ ਬਿੱਟੂ ਜੀ, ਇੱਕ ਵੱਡੀ ਗੱਲ ਹੈ, ਜਿਹੜੇ ਬੈਗ ਹੈ ਨਾ, ਬੈਗ ਦੇ ਉੱਤੇ
ਨਹੀਂ ਦੇਖੋ, ਉਹ ਸਰਕਾਰਾਂ ਕਰਦੀਆਂ ਹੁੰਦੀਆਂ, ਉਹ ਸਰਕਾਰਾਂ ਕਰਦੀਆਂ ਹੁੰਦੀਆਂ। ਮੈਂ ਇਹ ਬਾਰ-ਬਾਰ ਸਭ ਨੂੰ ਕਹਿਣਾ ਵੀ ਉਹ ਅਲੱਗ ਗੱਲ ਆ, ਉਹ ਤਾਂ ਇਹ ਸ਼ਹਿ ਮਾਤ ਦੀ ਜਿਹੜੀ ਆਪੋਜੀਸ਼ਨ ਇਹ ਗੱਲ ਚੱਲਣੀ ਆ। ਅੱਜ ਦੀ ਰਾਤ ਆ ਜਿਹੜੀ, ਉਹ ਅੱਜ ਦੀ ਰਾਤ ਆ ਜਿਹੜੀ ਉਹ ਸਰਕਾਰ ਦੀ ਹੁੰਦੀ ਆ, ਉਹਨਾਂ ਨੇ ਇਹ ਕੁਝ ਕਰਨਾ ਹੀ ਹੁੰਦਾ। ਜੇ ਰੋਕਾਂਗੇ ਉਹ ਪੁਲਿਸ ਆਪ ਕਰ ਦੂਗੀ, ਐਂਬੂਲੈਂਸਾਂ 'ਚ ਭਰ ਕੇ ਲੈ ਆਉਣਗੇ ਉਹਨਾਂ, ਹੋਰ ਨਹੀਂ ਤਾਂ ਜਿਹੜਾ ਇਹ ਉਹਨਾਂ ਦੀਆਂ ਪੁਲਿਸ ਦੀਆਂ ਗੱਡੀਆਂ ਵੰਡ ਦੇਣਗੀਆਂ। ਉਹ ਤਾਂ ਉਹਨਾਂ ਨੇ ਕੰਮ ਕਰਨਾ ਹੁੰਦਾ, ਨਹੀਂ ਰੋਕ ਸਕਦੇ। ਸਮਾਂ ਤੇ ਖੁੱਲਾ ਮਾਲ ਆਉਣ ਦਿਓ, ਸਭ ਆਪਣੇ ਆਪਣੇ ਘਰਾਂ 'ਚ ਇਹਨਾਂ ਤੋਂ ਲਹਾ ਲਓ। ਜਿੰਨੀਆਂ ਗੱਡੀਆਂ ਟਰੱਕ ਆਉਂਦੇ ਆ ਆਪਣੇ ਘਰਾਂ 'ਚ ਸਿੱਧੇ ਲਵਾਓ। ਲੋਕਾਂ ਦਾ ਆਰਾਮ ਦੇ ਨਾਲ ਆ, ਗਰਮੀ ਆ, ਕੋ ਕੋਕ ਦੇ ਕੋਕ ਆਉਂਦੇ ਆ, ਦੂਜਾ ਸਮਾਨ ਅੱਠ ਪੀ ਐਮ ਵਾਲਾ ਸ਼ਾਮ ਵਾਲਾ ਵੀ ਆ ਰਿਹਾ, ਤੇ ਨਾਲ ਲੇਡੀਜ਼ ਦੇ ਲਈ ਸੂਟ ਆ ਰਹੇ ਆ, ਬੱਚਿਆਂ ਲਈ ਬੈਗ ਜਮੈਟਰੀ ਬਾਕਸ ਆ ਰਹੇ ਆ। ਦੁਬਾਰਾ ਲੱਗਣੇ ਆ ਕਿਤੇ ਇਹਨਾਂ ਨੇ ਦੇਣੇ ਆ, ਲੈ ਲਓ ਜਿਹੜਾ ਕੁਝ ਲੈਣਾ।
ਬਿੱਟੂ ਜੀ, ਬਕਾਇਦਾ ਉੱਪਰ ਫੋਟੋ ਫੋਟੋ ਬਣੀ ਹੋਈ ਹੈ ਜੀ ਕਾਪੀਆਂ ਦੇ ਉੱਤੇ, ਬਕਾਇਦਾ ਫੋਟੋਆਂ ਬਣੀਆਂ ਹੋਈਆਂ ਨੇ, ਪ੍ਰਿੰਟ ਹੋਇਆ ਹੋਇਆ, ਬੈਗ ਦੇ ਉੱਤੇ ਪ੍ਰਿੰਟ
ਇੱਕ ਬੈਗ ਵੀ ਦਿੱਤੇ ਜਾ ਰਹੇ ਜੀ ਤੇ ਆਮ ਆਦਮੀ
ਉਹ ਉਹਦੇ
ਹੋਇਆ ਹੋਇਆ।
ਪਾਰਟੀ ਲਿਖਿਆ ਹੋਇਆ।
ਨਾਲ ਜ਼ਰੂਰ, ਉਹਦੇ ਨਾਲ ਜਦੋਂ ਇਲੈਕਸ਼ਨ ਕਮਿਸ਼ਨ ਕੱਲ ਹੋਊਗਾ ਨਾ, ਉਹਦੇ ਵਿੱਚ ਜਦੋਂ ਇਹ ਚੀਜ਼ਾਂ ਆਉਣੀਆਂ, ਜੇ ਖੁਦਾ ਨਾ ਖਾਸਤਾ ਜਿੱਤ ਵੀ ਜਾਂਦੇ ਆ, ਐਮਐਲਏ ਬਣ ਜਾਂਦੇ ਆ, ਤਾਂ ਵੀ ਇਲੈਕਸ਼ਨ ਕਮਿਸ਼ਨ ਨੇ ਇੱਕ ਜਿਹੜਾ ਇਹ ਉਹ ਇਹਨਾਂ ਨੂੰ ਡਿਸਕੁਆਲੀਫਾਈ ਕਰਨਾ ਏ। ਇਹਨਾਂ ਦੀ ਐਮਐਲਏ ਸ਼ਿਪ ਜੇ ਬਣ ਗਈ ਉਹ ਵੀ ਰਹਿਣੀ ਨਹੀਂ, ਕਿਉਂਕਿ ਇਹ ਸਬੂਤ ਨੇ ਜਿਹੜੇ ਸਾਰੇ ਉਹ ਬਾਈ ਨੇਮ ਮਿਲੇ ਹੋਏ ਨੇ। ਇਹਨਾਂ ਦੇ ਦਫ਼ਤਰੋਂ ਸਾਰੀਆਂ ਜਿਹੜੇ ਰਿਕਾਰਡ ਨੇ, ਕਿਸ ਤਰੀਕੇ ਨਾਲ ਗੱਡੀਆਂ ਆ ਰਹੀਆਂ, ਕਿੱਥੋਂ ਜਾ ਰਹੀਆਂ, ਨੰਬਰ ਨੋਟ ਨੇ ਮੀਡੀਆ ਦੇ ਕੋਲ, ਸਭ ਦੇ ਕੋਲ। ਇਸ ਕਰਕੇ ਉਹਨਾਂ ਨੇ ਡਿਸਕੁਆਲੀਫਾਈ ਹੋ ਜਾਣਾ, ਇਸ ਕਰਕੇ ਉਹਨਾਂ ਨੂੰ ਵੋਟ ਨਾ ਪਾਓ।
ਬਿੱਟੂ ਜੀ, ਜੋ ਮਾਹੌਲ ਬਣ ਰਿਹਾ, ਨਤੀਜਾ ਨਤੀਜਾ ਦਾ ਕੀ ਫਰਕ ਪਏਗਾ? ਜੋ ਮਾਹੌਲ ਬਣ ਰਿਹਾ ਵਾ, ਨਤੀਜਾ ਕਿੰਨਾ ਕੁ ਅਸਰ ਪਏਗਾ?
ਦੇਖੋ, ਨਤੀਜਾ ਜਿਹੜਾ ਆਹ ਕੰਮ ਕਰਦੇ ਆ ਨਾ, ਇੱਥੋਂ ਇਹ ਪਤਾ ਲੱਗ ਜਾਂਦਾ ਵੀ ਕਿਤੇ ਨਾ ਕਿਤੇ ਆਪਣੇ ਜਿਹੜੇ ਸਾਢੇ ਤਿੰਨ ਸਾਲ ਦੇ ਕੰਮ ਨੇ ਉਹਨਾਂ ਤੇ ਵਿਸ਼ਵਾਸ ਨਹੀਂ, ਕਿਤੇ ਨਾ ਕਿਤੇ ਮਨ 'ਚ ਡਰ ਆ। ਜੇ ਉਹਨਾਂ ਦੇ ਅੰਦਰ ਵਿਸ਼ਵਾਸ ਹੋਵੇ ਵੀ ਸਾਡੇ ਕੰਮਾਂ ਨੂੰ ਵੋਟ ਪੈਣੀ ਆ, ਸਾਨੂੰ ਵੋਟ ਪੈਣੀ ਆ, ਤੇ ਆਹ ਖੇ ਖਰਾਬ ਕਾਹਦੇ ਲਈ ਕਰਨ, ਆਹ ਖੇ ਕਾਹਦੇ ਲਈ ਖਾ ਰਹੇ ਆ ਉਹ? ਜੇ ਉਹਨਾਂ ਨੂੰ ਲੋੜ ਨਹੀਂ, ਉਹ ਕਾਹਦੇ ਲਈ? ਮੈਂ ਨਹੀਂ ਕਹਿੰਦਾ, ਦੱਸੋ ਜੇ ਅਸੀਂ ਕਹਿੰਦੇ ਆ, ਇਹ ਤਾਂ ਮੀਡੀਆ ਕਹਿ ਰਿਹਾ ਏ, ਮੀਡੀਆ ਦਿਖਾ ਰਿਹਾ ਵੀ ਆਹ ਗੱਡੀ ਨੰਬਰ ਇੱਥੋਂ ਆ ਗਈ, ਆਹ ਗੱਡੀ ਨੰਬਰ ਨੀਲੇ ਰੰਗ ਦੀ ਇੱਥੋਂ ਆ ਗਈ, ਆ ਸਮਾਨ ਭਰ ਕੇ ਆ ਗਈ। ਪਰ ਉਹ ਮੈਂ ਉਹ ਕਹਿ ਰਿਹਾ, ਪਰ ਉਹਨਾਂ ਦਾ ਡਰ ਆ ਜਿਹੜਾ ਜਿਹੜਾ ਸੰਜੀਵ ਅਰੋੜਾ ਤੇ ਆਮ ਆਦਮੀ ਦਾ ਡਰ ਆ ਹਾਰਨ ਦਾ, ਉਹ ਡਰ ਇਹ ਸਬੂਤ ਕਰਦਾ ਏ ਵੀ ਉਹ ਹਰ ਹਰ ਓਛੀ ਹਰਕਤ ਤੇ, ਹਰ ਚੀਜ਼ ਵੰਡਣ ਬਣਾਉਣ ਤੇ ਉਹ ਤੁਲੇ ਹੋਏ ਨੇ। ਤੇ ਟਾਰਗੇਟ ਕਿਹਨੂੰ ਕਰ ਰਹੇ ਆ? ਉਹ ਏਰੀਏ ਟਾਰਗੇਟ ਕਰ ਰਹੇ ਆ ਜਿੱਥੋਂ ਉਹ ਸਮਝਦੇ ਆ ਵੀ ਇਹ ਗਰੀਬ ਆਦਮੀ ਇਹ ਬਕਾਊ ਆ, ਇਹ ਹਰ ਚੀਜ਼ ਜਿਵੇਂ ਭਗਵੰਤ ਮਾਨ ਕਹਿੰਦਾ ਸੀ ਨਾ, ਲਊਗਾ ਵੀ ਤੇ ਤੁਹਾਨੂੰ ਠੋਕੂਗਾ ਵੀ, ਜਿਹਨੇ ਹਜ਼ਾਰ ਹਜ਼ਾਰ ਰੁਪਈਆ ਪੱਚੀ ਪੱਚੀ ਸੌ ਨਹੀਂ ਨਹੀਂ ਦਿੱਤਾ। ਇਹਨਾਂ ਨੂੰ ਵੀ ਪਤਾ ਵੀ ਇਹ ਇਹ ਮੇਲਾ ਹੈ ਜਿਹੜਾ, ਇਹ ਸਿਰਫ ਤੇ ਸਿਰਫ ਅੱਜ ਦੇ ਦਿਨ।
ਅੱਛਾ ਬਿੱਟੂ ਜੀ, ਕੀ ਲੱਗਦਾ, ਲਾਸਟ ਸਵਾਲ ਹੈ ਕਿ ਇਲੈਕਸ਼ਨ ਕਮਿਸ਼ਨ ਧਿਆਨ ਦੇ ਰਿਹਾ ਇਸ ਵਾਲੇ ਇਲੈਕਸ਼ਨਾਂ ਦੇ ਵਿੱਚ, ਕੀ ਲੱਗਦਾ ਤੁਹਾਨੂੰ?
ਨਹੀਂ, ਦੇਖੋ ਜੀ, ਜਦੋਂ ਸਰਕਾਰ ਹੁੰਦੀ ਆ ਨਾ, ਸਰਕਾਰ ਜਿਹੜੀ ਆ ਪੰਜਾਬ ਦੀ, ਇਲੈਕਸ਼ਨ ਕਮਿਸ਼ਨ ਮੈਂ ਕਹਿੰਦਾ ਆਪਣੀ ਮੈਂ ਬਾਹ ਲਾਉਂਦਾ, ਮੈਂ ਇੱਕ ਮੰਤਰੀ ਹੋ ਕੇ ਮੈਂ ਇਹ ਨਹੀਂ ਕਹਿ ਸਕਦਾ ਨਾ ਮੈਂ ਕਦੇ ਇਹ ਕਹਿਣਾ ਹੈ, ਸਾਨੂੰ ਇਲੈਕਸ਼ਨ ਕਮਿਸ਼ਨ ਤੇ ਵਿਸ਼ਵਾਸ ਆ, ਚਾਹੇ ਇਲੈਕਸ਼ਨ ਕਮਿਸ਼ਨ ਡੀਸੀ ਉਹਦਾ ਮਾਲਕ ਹੁੰਦਾ ਏ, ਚਾਹੇ ਇਲੈਕਸ਼ਨ ਕਮਿਸ਼ਨ ਜਿਹੜਾ ਸੂਬੇ ਦਾ ਹੁੰਦਾ ਉਹ ਇੱਕ ਆਈਏਐਸ ਆਫੀਸਰ ਹੁੰਦਾ, ਦੇਸ਼ ਦੇ ਇਲੈਕਸ਼ਨ ਕਮਿਸ਼ਨ ਵਾਂਗੂ ਨਹੀਂ, ਇੰਡੀਪੈਂਡੈਂਟ ਬੰਦਾ ਹੁੰਦਾ ਏ। ਉਹ ਇਲੈਕਸ਼ਨ ਕਮਿਸ਼ਨ ਨੂੰ ਚੁਣਦਾ ਕੌਣ ਆ ਦੇਸ਼ ਦੇ ਨੂੰ? ਆਪੋਜੀਸ਼ਨ ਲੀਡਰ ਵੀ ਵਿੱਚ ਬਹਿੰਦਾ ਏ, ਉਹਦੇ ਵਿੱਚ ਪ੍ਰਾਈਮ ਮਿਨਿਸਟਰ ਵਿੱਚ ਬਹਿੰਦੇ ਆ, ਪਰ ਉਰੇ ਦਾ ਜਿਹੜਾ ਪੰਜਾਬ ਦਾ ਇਲੈਕਸ਼ਨ ਕਮਿਸ਼ਨਰ ਹੁੰਦਾ ਉਹ ਇੱਕ ਆਈਏਐਸ ਅਫਸਰ ਹੁੰਦਾ, ਸਰਕਾਰ ਦਾ ਲਾਇਆ ਹੁੰਦਾ, ਇਸ ਕਰਕੇ ਉਹਨੇ ਇਹ ਕੰਮ ਕਰਨਾ ਹੀ ਹੁੰਦਾ।